ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੁੱਸਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰ, ਰੂਟੀਨ 'ਚ ਬਾਈ ਕੋਲ ਪਸ਼ੂ ਆਉਂਦੇ ਰਹਿੰਦੇ ਨੇ। ਖਾਸ ਕਰਕੇ ਬਾਈ ਤੋਕੜ ਗੱਭਣ ਮੱਝਾਂ ਦਾ ਜ਼ਿਆਦਾ ਕੰਮ ਕਰਦੇ, ਗੱਭਣ ਵੀ ਆਉਂਦੀਆਂ ਨੇ। ਤੇ ਅੱਜ ਬਾਈ ਇੱਕ ਚੰਗਾ ਮਾਲੀ ਲੈ ਕੇ ਆਏ ਆ ਹਰਿਆਣੇ ਦੇ ਸਰਕਾਰੀ ਸੀਮਨ HTBL ਦਾ। ਬਾਕੀ ਤੁਸੀਂ ਸੀਮਨ ਦੀ ਡਿਟੇਲ ਕੱਢ ਕੇ ਵੇਖ ਹੀ ਸਕਦੇ ਹੋ। ਚੰਗੇ ਸਰਕਾਰੀ ਸੀਮਨ ਦਾ ਮਾਲਕਾਂ ਨੇ ਦੱਸਿਆ ਕਿ ਝੋਟਾ, ਬਾਕੀ ਬਾਡੀ ਸਟਰਕਚਰ ਚੰਗਾ ਏ, ਕੁੰਡਾ ਸਿੰਗ, ਫੇਸ ਕੁਆਲਿਟੀ ਸੋਹਣੀ ਹੈ। ਵੀਰ ਤੋਰ ਕੇ ਦਿਖਾ ਦੀ ਥੋੜਾ ਜਿਹਾ। ਕੱਦ ਕਾਠ ਦੇ ਪੱਖ ਤੋਂ ਉੱਚੇ ਲੰਮੇ ਕੱਦ ਕਾਠ ਦਾ ਤੇ ਬਾਈ 1.5 ਸਾਲ ਉਮਰ ਦੱਸਦਾ ਕਿ ਉਮਰ ਇਹਦੀ 1.5 ਸਾਲ ਆ ਜੀ। ਤੇ ਬਾਈ ਦੰਦੋਂ ਕਿੰਨਾ ਗਾ ਇਹ? ਖੀਰਾ ਹੀ ਆ ਜੀ, ਮੂੰਹ ਤੋਂ ਖੀਰਾ ਹੀ ਆ ਬਾਈ ਦੱਸਦਾ। ਜਿਹੜੇ ਕਿਸੇ ਵੀਰ ਨੇ ਰੱਖਣਾ ਹੋਵੇ, ਬਰੀਡ ਤੇ ਕੰਮ ਕਰਨਾ ਹੋਵੇ ਤਾਂ ਇੱਕ ਟੌਪ ਕੁਆਲਿਟੀ ਦਾ ਮਾਲੀ ਆਪਾਂ ਕਹਿ ਸਕਦੇ ਹੋ। ਵੇਲ ਚੈੱਕ ਕਰ ਲਓ, ਚੌੜਾ ਪਿੱਠ ਪੂੜਾ, ਬਾਕੀ ਕੱਦ ਕਾਠ ਦੇ ਪੱਖ ਤੋਂ ਚੰਗਾ। ਲਿਆ ਵੀਰ ਵਾਪਸ, ਪਲਿਆ ਪੁਲਿਆ ਚੰਗਾ। ਕਿਸੇ ਵੀਰ ਦੀ ਜਿਹਤੋਂ ਲੈ ਕੇ ਆਇਆ ਚੰਗੀ ਸੇਵਾ ਗੌਰ ਸੀ, ਤੇ ਚੰਗੀ ਸੇਵਾ ਗੌਰ ਹੋ ਜੇ ਤਾਂ ਟੌਪ ਦਾ ਮਾਲੀ ਬਣ ਜੂਗਾ, ਕਿਉਂਕਿ ਚੰਗੇ ਹਰਿਆਣੇ ਦੇ ਸਰਕਾਰੀ ਸੀਮਨ ਦਾ। ਮਦਰ ਮਿਲਕ ਰਿਕਾਰਡ ਬਾਈ 17-18 ਕਿਲੋ ਦੱਸਦਾ ਏ। ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਹੀ ਸਕਦੇ ਹੋ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਉੱਪਰਾ ਕਰਦਾਗਾ। ਬੈਕ ਸਾਈਡ ਤੋਂ ਚੈੱਕ ਕਰ ਲਓ ਜੀ। ਹਾਈਟ ਤੇ ਲਚਕੀਲਾਪਣ ਚੈੱਕ ਕਰ ਲਓ, ਬਹੁਤ ਜ਼ਿਆਦਾ ਜੀ ਰਾਵੀ ਚ, ਜਾਣੀ ਸਾਰੀਆਂ ਬਰੀਡ ਦੀਆਂ ਨਿਸ਼ਾਨੀਆਂ ਪੂਰੀਆਂ ਕਰਦੇ ਆ। ਸਿੰਗ ਬਹੁਤ ਕੁੰਡਾ, ਪੂਰਾ ਗੋਲ ਸਿੰਗ ਆ, ਸੋਹਣੀ ਫੇਸ ਕੁਆਲਿਟੀ ਆ। ਜਿਹੜੇ ਵੀਰ ਨੂੰ ਮਾਲੀ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਮੁੱਲ ਬਾਈ ਫੋਨ ਤੇ ਹੀ ਕਰਨਗੇ। ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।